ਉਹਦੇ ਉੱਤੇ ਪਹੁੰਚ ਨਹੀਂ ਕੋਈ ਕਰ ਸਕਦਾ। ਉਹਨੂੰ waheguru ਇੰਨਾ ਉੱਚਾ ਕਰ ਦਿੰਦੇ ਨੇ, ਉਹਦੇ ਤੱਕ ਕਿਸੇ ਵਿਕਾਰ ਦੀ ਪਹੁੰਚ ਨਹੀਂ ਹੈ।
ਪ੍ਰਭ ਦਾਸ ਰਖੇ ਕਰ ਜਤਨ ਆਪ।
ਕਹਿੰਦੇ ਅਕਾਲ ਪੁਰਖ waheguru ਕਿਰਪਾ ਬਖਸ਼ਿਸ਼ ਕਰਦੇ, ਉਹ ਆਪਣੇ ਦਾਸ ਨੂੰ ਰੱਖਦੇ ਨੇ ਨਾਲ, ਉਹਦੇ ਕੀਤੇ ਹੋਏ ਯਤਨ ਸਫਲ ਹੁੰਦੇ ਹਨ।
ਅਖੰਡ ਪੂਰਨ ਜਾ ਕੋ ਪ੍ਰਤਾਪ।
ਅਕਾਲ ਪੁਰਖ waheguru ਦਾ ਪ੍ਰਤਾਪ ਅਖੰਡ ਹੈ, ਭਾਵ ਉਹਨੂੰ ਕੋਈ ਖੰਡਿਤ ਨਹੀਂ ਕਰ ਸਕਦਾ। ਇਹ ਨਹੀਂ ਕਿ ਹੁਣ ਰੱਬ ਹੈ ਰਾਤ ਨੂੰ ਨਹੀਂ ਉਹਨੇ ਰੱਖਿਆ ਕਰਨੀ। ਦੁਨੀਆ ਦੇ ਤਮਾਮ ਰਖਵਾਲਿਆਂ ਦੇ ਦਰਵਾਜ਼ੇ ਰਾਤੀਂ ਬੰਦ ਹੋ ਸਕਦੇ ਨੇ, ਪਰ ਸੱਜਣੋਂ ਇੱਕ ਗੁਰੂ ਦਾ ਦਰ ਹੈ, ਜੇ ਰਾਤੀਂ ਵੀ ਘਰ ਬੈਠਿਆਂ ਚੇਤੇ ਕਰੋ ਸਹਾਈ ਹੁੰਦਾ। ਕਰੋਨਾ 'ਚ ਲੋਕਾਂ ਨੂੰ ਹਸਪੀਟਲ 'ਚ ਬੈੱਡ ਨਹੀਂ ਮਿਲੇ, ਆਕਸੀਜਨ ਨਹੀਂ ਮਿਲੀ, ਪਰ ਜਿਹਨੇ waheguru ਦਾ ਆਸਰਾ ਲਿਆ ਉਹ ਬੰਦੇ ਘਰ ਬੈਠਿਆਂ ਠੀਕ ਹੋਏ। ਦਿੱਲੀ ਵਿੱਚ ਬੈਠੇ ਮੈਂ ਤੁਹਾਨੂੰ ਅੱਜ ਵਿਖਾ ਸਕਦਾ ਉਹ ਬੰਦੇ ਜਿਹੜੇ ਘਰ ਬੈਠੇ ਠੀਕ ਹੋ ਗਏ। ਫਿਰ ਜਦੋਂ ਗੁਰੂ ਦਾ ਸਹਾਰਾ ਲਿਆ ਫਿਰ ਉਹ ਦਵਾਈ ਨੇ ਅਸਰ ਕਰਨਾ ਸ਼ੁਰੂ ਕਰ ਦਿੱਤਾ। ਨਹੀਂ ਤੇ ਵੱਡੇ ਵੱਡੇ ਅਮੀਰ ਬੰਦੇ ਹਸਪੀਟਲ ਵਿੱਚ ਆਕਸੀਜਨ ਨਹੀਂ ਮਿਲੀ, ਸਟ੍ਰੈਚਰ ਤੇ ਮਰ ਗਏ। ਇਸ ਲਈ ਪ੍ਰਭੂ ਰਖਵਾਲਾ ਜਿਹੜਾ ਉਹ ਚੌਵੀ ਘੰਟੇ ਚੌਵੀ ਆਵਰ ਉਹਦਾ ਪ੍ਰਤਾਪ ਅਖੰਡ ਹੈ।
ਗੁਣ ਗੋਬਿੰਦ ਨਿਤ ਰਸਨ ਗਾਏ।
ਕਹਿੰਦੇ ਇਸ ਲਈ ਹੇ ਭਾਈ ਰਸਨਾ ਨਾਲ ਉਸ ਪ੍ਰਭੂ ਦੇ ਗੁਣ ਗਾ ਜਿਹੜਾ ਚੌਵੀ ਘੰਟੇ ਵੇਲਵਲ ਹੈ, ਹਰ ਵਕਤ ਤੇਰੀ ਰੱਖਿਆ ਕਰਨ ਵਾਲਾ ਹੈ।
ਨਾਨਕ ਜੀਵੈ ਹਰ ਚਰਨ ਧਿਆਏ।
ਇਸ ਤਰ੍ਹਾਂ ਹੇ ਨਾਨਕ ਜਿਹੜੇ ਜਪਣ ਲੱਗ ਪੈਂਦੇ ਉਹਨਾਂ ਦਾ ਜੀਵਨ ਜਿਹੜਾ ਉਹ waheguru ਜੀ ਦਾ ਨਾਮ ਬਣ ਜਾਂਦਾ ਹੈ। ਉਹਨਾਂ ਨੂੰ ਫਿਰ ਯਾਦ ਰਹਿੰਦਾ ਕਿ ਰੱਖੇ ਰੱਖਣ ਹਾਰ ਆਪ ਵਾਰਿਅਨ, ਗੁਰ ਕੀ ਪੈਰੀ ਪਾਏ ਕਾਜ ਹੋਆ ਆਪ ਦਇਆਲ ਮਨੋ ਨ ਵਿਸਾਰਿਅਨ, ਸਾਧ ਜਨਾਂ ਕੇ ਸੰਗ ਭਵ ਜਲ।
ਪਾਏ ਕਾਜ ਸਵਾਰਿਆ ਦਿਆਲ ਵਿਸਾਰਿਆਂ ਕੈ ਸੰਗ ਜਲ ਤਾਰਿਆਂ।
ਫਿਰ ਉਹਨਾਂ ਨੂੰ ਯਾਦ ਰਹਿੰਦਾ ਹੈ ਕਿ ਤਿਸ ਸਾਹਿਬ ਕੀ ਟੇਕ ਨਾਨਕ ਮਨ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾ।
ਓਏ ਦੁਖ ਜਾਏ।
ਉਹ ਗੁਰੂ ਨੂੰ ਸਿਮਰਨ ਨਾਲ ਸਾਰੇ ਦੁੱਖ ਨਾਸ਼ ਹੋ ਜਾਂਦੇ। ਕੱਲ੍ਹ ਜਿਹੜੀ ਗੱਲ ਰਹਿ ਗਈ ਉਹ ਮੈਂ ਸੁਣਾ ਕੇ ਸਮਾਪਤੀ ਕਰਾਂ। ਉਹ ਮਾਈ ਅੱਜ ਜਿਉਂਦੀ ਹੈ, ਸਾਧ ਸੰਗਤ, ਉਹਦੀ ਬੱਚੀ ਨੂੰ ਬੋਨ ਕੈਂਸਰ ਹੋ ਗਿਆ ਔਰ ਉਹ ਵੀ ਛੋਟੀ ਉਮਰ ਹੈ, ਅੱਠ ਨੌ ਸਾਲ ਦੀ ਉਮਰ। ਉਹ ਫਿਰ ਜਦੋਂ ਵਿਚਾਰੀ ਉਹਦਾ ਇਲਾਜ ਕਰਾਉਣ ਨੂੰ ਘੁੰਮਣ ਲੱਗੀ, ਉਹਦੇ ਘਰ ਵਾਲਾ ਵੀ ਪਤੀ ਵੀ ਸਿਰ ਤੇ ਨਹੀਂ ਸੀ। ਕਹਿੰਦੀ ਇਹ ਵੀ ਲੇਖਾ ਹਿਸਾਬ ਹੁੰਦਾ ਕਿ ਇੱਕ ਪਾਸਿਓਂ ਪਤੀ ਦਾ ਸਹਾਰਾ ਨਹੀਂ ਸਿਰ ਤੇ, ਦੂਜੇ ਪਾਸੇ ਦੋਏ ਬੱਚੀਆਂ ਨੇ, ਉਹਦੇ ਵਿੱਚੋਂ ਇੱਕ ਬੱਚੀ ਨੂੰ ਬੋਨ ਕੈਂਸਰ।
ਕਹਿੰਦੀ ਇਲਾਜ ਕਰਾਉਣਾ ਸ਼ੁਰੂ ਕੀਤਾ, ਜੋ ਮੇਰੇ ਕੋਲ ਸੀ ਮਾੜਾ ਮੋਟਾ ਉਹ ਵੀ ਮੁੱਕ ਗਿਆ, ਜਿੰਨਾ ਕੁ ਪੇਕੇ ਦੇ ਸਕਦੇ ਸੀ ਭਰਾਵਾਂ ਨੇ ਉਹ ਵੀ ਮਦਦ ਕਰ। ਫਿਰ ਕਹਿੰਦੀ ਮੰਗਣ ਵਾਸਤੇ ਇੱਕੋ ਥਾਂ ਰਹਿ ਗਿਆ ਸੰਗਤ, ਜਿੱਥੇ ਕਿਤੇ ਥਾਂ ਕਿਤੇ ਸਮਾਗਮ ਹੋਣਾ ਉੱਥੇ ਜਾ ਕੇ ਮੈਂ ਬਾਹਰ ਖੜ੍ਹਨਾ, ਲੋਕਾਂ ਕੋਲੋਂ ਮੰਗਣਾ ਕਿ ਮੇਰੀ ਬੱਚੀ ਵਾਸਤੇ ਪੈਸੇ ਦਿਓ, ਮੈਂ ਟੈਸਟ ਕਰਾਉਣੇ ਨੇ। ਲੋਕੀ ਦੇਣ ਲੱਗ ਪਏ, ਕਿੰਨੇ ਕੁ ਦੇਣਗੇ। ਅਖੀਰ ਸਮਾਗਮ ਉੱਤੇ ਵੀ ਜਦੋਂ ਜਾਣਾ, ਕਹਿੰਦੀ ਨਫ਼ਰਤ ਕਰਨ ਲੱਗ ਪਏ ਲੋਕ ਵੀ ਇਹਦਾ ਤਾਂ ਕੰਮ ਹੀ ਮੰਗਣਾ। ਪਰ ਅੰਦਰੋਂ ਮਨ ਚੋਂ ਸੀ ਵੀ ਗੁਰੂ ਦੇ ਦਰ ਤੋਂ ਨਹੀਂ ਮੰਗਣਾ, ਹੋਰ ਕਿੱਥੋਂ ਮੰਗਾਂ। ਇਲਾਜ ਵਾਸਤੇ ਜਿੰਨੇ ਪੈਸੇ ਹੁੰਦੇ ਸੀ ਕਹਿੰਦੀ ਮੈਂ ਟੈਸਟ ਕਰਾਈ, ਕੋਈ ਥਾਂ ਨਹੀਂ ਛੱਡਿਆ ਉਹਨੇ, punjab ਤੋਂ ਲੈ ਕੇ ਯੂਪੀ ਤੱਕ, ਈਵਨ ਇੱਥੋਂ ਤੱਕ ਗੁਜਰਾਤ ਵਿੱਚ ਕਿਸੇ ਨੇ ਦੱਸਿਆ ਉੱਥੇ ਕੋਈ ਬਹੁਤ ਵੱਡਾ ਹਸਪੀਟਲ ਹੈ, ਉੱਥੋਂ ਵੀ ਉਹਨੇ ਟੈਸਟ ਕਰਵਾਏ। ਉਹ ਕਹਿੰਦੀ ਭਾਈ ਸਾਹਿਬ ਜੀ ਦਸ ਸਾਲ ਮੈਂ ਬੱਚੀ ਨੂੰ ਲੈ ਕੇ ਭਟਕਦੀ ਰਹੀ, ਦਸ ਸਾਲ। ਲੋਕੀ ਵੇਖ ਕੇ ਮੂੰਹ ਪਰੇ ਕਰਨ ਲੱਗ ਪਏ ਸੀ, ਆਪਣੇ ਰਿਸ਼ਤੇਦਾਰਾਂ ਨੇ ਫੋਨ ਕਰਨੇ ਬੰਦ ਕਰਤੇ ਸੀ ਵੀ ਜੇ ਇਹਨੂੰ ਫੋਨ ਕੀਤਾ ਮੰਗਣਾ ਹੀ ਹੈ। ਜਦੋਂ ਇਹ ਸਭ ਕੁਝ ਹੋ ਗਿਆ, ਅਖੀਰ ਕਹਿੰਦੀ ਉਹ ਬੱਚੀ ਦਸ ਸਾਲ ਮੈਂ ਉਹਦਾ ਇਲਾਜ ਕਰਾਉਂਦੀ ਰਹੀ, ਅਠਾਰਾਂ ਸਾਲ ਦੀ ਉਮਰ ਹੋ ਗਈ। ਕਹਿੰਦੀ ਉਹ ਬੱਚੀ ਦਾ ਸਰੀਰ ਹੱਥ ਪੈਰ ਇੱਦਾਂ ਮੁੜ ਗਏ, ਹੱਥ ਪੈਰ ਉਹਦੇ ਇੱਦਾਂ ਟੇਢੇ ਹੋ ਗਏ, ਸਿੱਧੇ ਨਹੀਂ ਸੀ ਹੁੰਦੇ। ਆਪੇ ਹੀ ਉਹਨੂੰ ਖਿਲਾਉਣਾ ਮੈਂ, ਆਪੇ ਹੀ ਉਹਨੂੰ ਮਾੜਾ ਮੋਟਾ ਉਹਦੀ ਦੇਖਭਾਲ ਕਰਨੀ, ਜਿੱਥੇ ਕਿਸੇ ਨੇ ਦੱਸਿਆ ਉੱਥੇ ਲੈ ਕੇ ਟੈਸਟ ਕਰਾਇਆ। ਇੰਨੀਆਂ ਫਾਈਲਾਂ ਕਹਿੰਦੀ ਮੇਰੇ ਕੋਲ ਹੁੰਦੀਆਂ ਸੀ। ਤਾਂ ਜਦੋਂ ਮੈਂ ਇੱਕ ਡਾਕਟਰ ਕੋਲ ਗਈ ਸੰਗਰੂਰ, ਉਹਨੇ ਫਾਈਲਾਂ ਵੇਖ ਕੇ ਹੈਰਾਨ ਹੋ ਗਿਆ, ਕੁਰਸੀ ਤੋਂ ਖੜ੍ਹਾ ਹੋ ਗਿਆ। ਕਹਿੰਦਾ ਮਾਈ ਇੰਨਾ ਪੈਸਾ ਤੇਰੇ ਕੋਲ ਕਿੱਥੇ, ਤੂੰ ਟੈਸਟ ਕਿੱਥੋਂ ਕਰਾਈ ਜਾਂਦੀ? ਉਹ ਕਹਿੰਦੀ ਗੁਰੂ ਦੀ ਸੰਗਤ ਤੋਂ ਮੰਗ ਮੰਗ ਕੇ ਲਾਏ। ਤਾਂ ਉਹ ਡਾਕਟਰ ਨੇ ਕਿਹਾ ਹੁਣ ਨਾ ਕਿਤੇ ਮੰਗੀ, ਇਹ ਇਲਾਜ ਨਹੀਂ ਹੋ ਸਕਦਾ, ਜਿੱਥੇ ਮਰਜ਼ੀ ਭਟਕ ਲਾ, ਇਹਦਾ ਕੋਈ ਇਲਾਜ ਨਹੀਂ ਹੈ। ਦਵਾਈਆਂ ਮਿਲ ਸਕਦੀਆਂ, ਮਾੜਾ ਮੋਟਾ ਤੈਨੂੰ ਆਰਾਮ ਮਿਲ ਸਕਦਾ ਪੇਨ ਤੋਂ ਬੱਚੀ ਨੂੰ, ਪਰ ਇਹਦਾ ਇਲਾਜ ਨਹੀਂ ਹੈ। ਤਾਂ ਕਹਿੰਦੀ ਮੈਂ ਥੱਕ ਹਾਰ ਕੇ ਵਾਪਸ ਜਿੱਥੇ ਕਿਰਾਏ 'ਤੇ ਰਹਿੰਦੀ ਸੀ, ਉਹਨੇ ਵੀ ਕਿਰਾਇਆ ਲੈਣਾ ਬੰਦ ਕਰਤਾ ਸੀ। ਉਹ ਵਿਚਾਰੇ ਭਲੇ ਸੀ ਬੰਦੇ। ਕਹਿੰਦੀ ਉਹਨੇ ਕਿਰਾਇਆ ਲੈਣਾ ਬੰਦ ਕਰਤਾ ਮੇਰੇ ਤੋਂ ਵੀ ਚਲੋ ਭੈਣ ਜੀ ਜਿੰਨਾ ਚਿਰ ਰਹਿੰਦੇ ਹੋ ਤੁਸੀਂ ਦੁਖੀ ਹੋ, ਤੁਹਾਡੇ ਕੋਲੋਂ ਕਿਰਾਇਆ ਨਹੀਂ ਲੈਣਾ। ਉੱਥੇ ਇੱਕ ਸੱਜਣ ਨੇ ਫਿਰ ਆ ਕੇ ਕਿਹਾ, ਕਹਿੰਦੀ ਉਹ ਮਸੀਹਾ ਬਣ ਕੇ ਟੱਕਰਿਆ, ਐਂ ਲੱਗਿਆ ਜਿਵੇਂ ਗੁਰੂ ਰਾਮਦਾਸ ਮਹਾਰਾਜ ਨੇ ਘੱਲਿਆ। ਉਹਨੇ ਕਿਹਾ ਭੈਣੇ ਕਦੇ ਗੁਰੂ ਰਾਮਦਾਸ ਮਹਾਰਾਜ ਦੇ ਦਰ 'ਤੇ ਵੀ ਗਈ ਹੈ? ਉਹਨੇ ਕਿਹਾ ਨਹੀਂ, ਉੱਥੇ ਨਹੀਂ ਮੈਂ ਗਈ। ਕਹਿੰਦੀ ਫਿਰ ਤੂੰ ਸਾਰੇ ਦੁਨੀਆ ਦੇ ਡਾਕਟਰ ਵੈਦ ਵੇਖ ਲਏ ਨੇ, ਜਾਂ ਹੁਣ ਉਹਦੇ ਦਰ 'ਤੇ ਜਾ ਜਿੱਥੋਂ ਕੋਈ ਖਾਲੀ ਨਹੀਂ ਆਉਂਦਾ। ਜਿੱਥੇ ਡਾਕਟਰਾਂ ਦੇ ਹੱਥ ਖੜ੍ਹੇ ਹੋ ਜਾਣ, ਉੱਥੇ ਇੱਕੋ ਹੀ ਹੱਥ ਸਿਰ 'ਤੇ ਰੱਖਿਆ ਜਾਵੇ ਤਾਂ ਸਾਰੇ ਦੁੱਖ ਉਤਰ ਜਾਂਦੇ, ਉਹ ਹੱਥ ਮੇਰੇ ਗੁਰੂ ਰਾਮਦਾਸ ਦਾ। ਜਿੱਥੇ ਦੁਨੀਆ ਦੇ ਹੱਥ ਖੜ੍ਹੇ ਹੋ ਜਾਣ, ਜੇ ਗੁਰੂ ਰਾਮਦਾਸ ਹੱਥ ਰੱਖ ਦੇਣ, ਫਿਰ ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਜਿਸ ਦੇਖ ਚਰਨ ਅਖਨ ਹਰਿਓ।
ਕਹਿੰਦੀ ਮੈਂ ਦੱਸਣ ਵਾਲੇ ਨੂੰ ਕਿਹਾ, ਵੀਰੇ ਫਿਰ ਤੂੰਹੀਓ ਨਾਲ ਲੈ ਕੇ ਚੱਲ, ਜੇ ਮੈਨੂੰ ਰਾਹ ਦੱਸਿਆ ਹੁਣ ਤੂੰਹੀਓ ਚੱਲ। ਕਹਿੰਦੀ ਦਸ ਸਾਲ ਉਹਦਾ ਇਲਾਜ ਕਰਾਇਆ ਸੀ। ਉਹ ਸੱਜਣ ਮੇਰੇ ਨਾਲ ਗਏ, ਅਸੀਂ ਬੱਚੀ ਨੂੰ ਉਹਨਾਂ ਦੀ ਗੱਡੀ 'ਚ ਪਾ ਕੇ ਲੈ ਕੇ ਗਏ। ਉੱਥੇ ਉਤਾਰ ਕੇ, ਬੱਚੀ ਤੁਰ ਨਹੀਂ ਸੀ ਸਕਦੀ, ਪੈਰ ਇੱਦਾਂ ਵਿੰਗੇ, ਹੱਡੀਆਂ ਨੂੰ ਬੋਨ ਕੈਂਸਰ, ਹੱਥ ਵੀ ਐਂ ਵਿੰਗੇ ਹੋਏ, ਮੁੜੇ ਹੋਏ। ਕਹਿੰਦੀ ਚਾਦਰ 'ਚ ਪਾ ਕੇ ਲੈ ਕੇ ਗਏ, ਚੁੱਕ ਕੇ ਸਰੋਵਰ ਦੇ ਕੰਢੇ ਲੈ ਗਏ, ਜਿੱਥੇ ਦੁੱਖ ਭੰਜਨੀ ਵੇਰ ਹੈ ਉੱਥੇ ਸੇਵਾਦਾਰਨੀਆਂ ਨੂੰ ਕਿਹਾ ਬੱਚੀ ਦਾ ਇਸ਼ਨਾਨ ਕਰਾਉਣਾ। ਕਹਿੰਦੇ ਉਹ ਸੇਵਾਦਾਰਨੀਆਂ ਨੇ ਕਿਹਾ ਬਈ ਤੁਸੀਂ ਬਾਹਰ ਖੜੋ ਭੈਣ ਜੀ, ਅਸੀਂ ਇਸ਼ਨਾਨ ਕਰਾਵਾਂਗੇ। ਤਾਂ ਉਹ ਸੇਵਾਦਾਰਨੀਆਂ ਦੋ ਤਿੰਨ ਬੀਬੀਆਂ ਹੋਰ ਨਾਲ, ਕਹਿੰਦੀ ਚਾਦਰ ਵਿੱਚ ਦੋਵਾਂ ਪਾਸਿਓਂ ਜਿਵੇਂ ਮੁਰਦਾ ਚੁੱਕੀਦਾ ਇੱਦਾਂ ਬੱਚੀ ਨੂੰ ਚੁੱਕ ਕੇ ਸਰੋਵਰ ਦੇ ਵਿੱਚ ਲੈ ਗਏ। ਜਦੋਂ ਨਹੀਂ ਜਾ ਕੇ ਸਰੋਵਰ ਦੀ ਦੂਜੀ ਤੀਜੀ ਪੌੜੀ ਵਿੱਚ ਸਮੇਤ ਵਸਤਰ ਉਹਨੂੰ ਬੱਚੀ ਨੂੰ ਇਸ਼ਨਾਨ ਲਈ ਅੰਦਰ ਰੱਖਿਆ ਪੌਣੇ 'ਚ, ਤਾਂ ਉਹ ਦੱਸਦੀਆਂ ਵੀ ਸੈਂਕੜੇ ਮੱਛੀਆਂ ਇਕੱਠੀਆਂ ਹੋ ਗਈਆਂ ਬੱਚੀ ਦੇ ਆਲੇ ਦੁਆਲੇ। ਇਸ਼ਨਾਨ ਕਰੋ, ਮੱਛੀਆਂ ਪਰਾਂ ਨੂੰ ਭੱਜਦੀਆਂ, ਪਰ ਉਹ ਕਹਿੰਦੀ ਪਹਿਲੀ ਵਾਰ ਹੋਇਆ ਵੀ ਸੈਂਕੜੇ ਮੱਛੀਆਂ ਕੁਲਵਲ ਕੁਲਵਲ ਬੱਚੀ ਦੇ ਉੱਪਰ ਆ ਗਈਆਂ। ਅਸੀਂ ਉਹ ਬੱਚੀ ਦੀਆਂ ਚੁੱਭੀਆਂ ਲਵਾਈਆਂ ਸਮੇਤ ਕੱਪੜੇ ਉਹ ਬੀਬੀਆਂ ਨੇ, ਤੇ ਕਹਿੰਦੀ ਉਹ ਮੱਛੀਆਂ ਫਿਰ ਆ ਜਾਇਆ ਕਰਨ। ਤਾਂ ਉਹ ਵਿੱਚ ਇਸ਼ਨਾਨ ਕਰਾਉਂਦਿਆਂ ਭੈਣਾਂ ਨੇ ਮੂਲ ਮੰਤਰ ਪੜ੍ਹੀ ਗਈਆਂ, ਘੱਟੋ ਘੱਟ ਉਹਨੇ ਦਸ ਮਿੰਟ ਉਹਦਾ ਇਸ਼ਨਾਨ ਕਰਾਇਆ। ਜਦੋਂ ਉਹਨੂੰ ਇਸ਼ਨਾਨ ਕਰਾ ਕੇ ਬੱਚੀਆਂ ਨੂੰ ਉਹ ਬਾਹਰ ਕੱਢਿਆ ਇੱਦਾਂ ਚਾਦਰ ਸਮੇਤ, ਤਾਂ ਕਹਿੰਦੀ ਬਾਹਰ ਵੇਖ ਕੇ ਇਹ ਤੋਂ ਵੱਡੀ ਹੋਰ ਕੀ ਕਰਾਮਾਤ ਹੋਏਗੀ। ਜਦੋਂ ਸਰੋਵਰ ਚੋਂ ਬਾਹਰ ਕੱਢਿਆ ਉਹਦੇ ਹੱਥ ਵੀ ਸਿੱਧੇ ਸੀ ਤੇ ਉਹਦੇ ਪੈਰ ਵੀ ਸਿੱਧੇ ਸੀ।
ਸਤਿ
ਜਿਹੜੀ ਬੱਚੀ ਨੂੰ ਚਾਦਰ ਵਿੱਚ ਪਾ ਕੇ ਸਰੋਵਰ 'ਚ ਲੈ ਕੇ ਗਏ, ਉਹ ਆਪਣੇ ਪੈਰਾਂ ਨਾਲ ਤੁਰ ਕੇ ਸਰੋਵਰ ਤੋਂ ਬਾਹਰ ਆਈ। ਔਰ ਸਾਧ ਸੰਗਤ ਰੌਲਾ ਪੈ ਗਿਆ ਉੱਥੇ, ਫਿਰ ਲੋਕ ਇਕੱਠੇ ਹੋ ਗਏ। ਤਾਂ ਕਹਿੰਦੀ ਮਾਈ ਕਹਿੰਦੀ ਮੈਨੂੰ ਨਹੀਂ ਸੁੱਧ ਬੁੱਧ ਰਹੀ, ਮੈਂ ਤਾਂ ਧਾਹਾਂ ਮਾਰ ਮਾਰ ਰੋਏ ਰਹੀ ਸੀ। ਲੋਕੀ ਇਕੱਠੇ ਹੋ ਗਏ, ਮੇਰੀ ਬੱਚੀ ਨੂੰ ਫੜ ਕੇ ਸੰਗਤ ਨੇ ਪਰਕਰਮਾ ਕਰਾਈ, ਸਰੋਵਰ ਦੀ ਅੰਦਰ ਮੱਥਾ ਟੇਕਿਆ। ਉਦੋਂ ਕਹਿੰਦੀ ਮੇਰੇ ਕੋਲ ਸਿਰਫ ਦਸ ਰੁਪਏ ਸੀ, ਜਿਹਦੀ ਮੈਂ ਦੇਗ ਕਰਾ ਕੇ ਗੁਰੂ ਰਾਮਦਾਸ ਸਾਹਿਬ ਦਾ ਸ਼ੁਕਰਾਨਾ ਕੀਤਾ। ਦਾਤਾ ਸੁਣਿਆ ਸੀ ਕਿ ਜਿਹਦਾ ਕੋਈ ਨਾ ਹੋਵੇ ਉਹਦਾ ਗੁਰੂ ਰਾਮਦਾਸ ਹੁੰਦਾ, ਅੱਜ ਅੱਖਾਂ ਨਾਲ ਵੇਖ ਲਿਆ।
ਸਤਿ ਸ੍ਰੀ
ਸਾਧ ਸੰਗਤ ਲੋੜ ਭਾਵਨਾ ਤੇ ਵਿਸ਼ਵਾਸ ਦੀ ਹੈ, ਉੱਥੇ ਸਦਾ ਕਰਾਮਾਤ ਵਰਤੀ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਟਲ ਅਥਾਹ ਤੋਲ ਤੂੰ ਤੇਰਾ ਅੰਤ ਨਾ ਪਾਰਾ ਵਾਰਿਆ, ਤੇਰਾ ਅੰਤ ਨਾ ਪਾਰਾ ਵਾਰਿਆ।
ਪਰ
ਇੱਕ ਵਾਰ ਕਹੋ ਪਿਆਰ ਨਾਲ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ।
ਦਾਸ ਗੁਰ ਧੰਨ ਧੰਨ ਰਾਮਦਾਸ ਗੁਰ
ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ
ਤਿਨੈ ਸਵਾਰਿਆ,
ਗੱਜ ਕੇ ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਸਵਾਰਿਆ, ਜਿਨ
ਤਿਨੈ ਸਵਾਰਿਆ, ਤਿਨੈ ਸਵਾਰ ਦਾਸ ਗੁਰ,
ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ।
ਧੰਨ ਰਾਮਦਾਸ ਗੁਰ, ਧੰਨ ਰਾਮਦਾਸ ਗੁਰ, ਧੰਨ ਰਾਮਦਾਸ ਗੁਰ।
ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਆਪਾਂ ਆਖਰੀ ਪੰਕਤੀ ਪੜ੍ਹ ਕੇ ਸਮਾਪਤੀ ਕਰਨੀ ਤੇ ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਪਟਿਆਲੇ ਵਾਲੇ, ਹੁਣ ਸਾਰਿਆਂ ਦੇ ਅੰਦਰੋਂ ਮਨ ਬਣਿਆ ਹੈ, ਆਪਾਂ ਉਹਨਾਂ ਕੋਲੋਂ ਸ਼ਬਦ ਸੁਣਦੇ ਹਾਂ, ਸਾਰੇ ਪਿਆਰ ਵਿੱਚ ਆ ਕੇ ਸਭਨਾ ਕਾ ਮਾਂ ਪਿਓ ਕਹੋ, ਸਭਨਾ ਕਾ ਮਾਂ ਪਿਓ, ਇਹ ਆਪਾਂ ਸੁਣਦੇ ਹਾਂ ਫਿਰ ਪਿਆਰ ਨਾਲ। ਇੱਕ ਵਾਰ ਪੰਕਤੀ ਸਰਵਣ ਕਰੋ, ਫਿਰ ਸਮਾਪਤੀ ਹੈ ਜੀ।
ਗੁਣ ਗੋਬਿੰਦ ਨਿਤ ਰਸਣ ਗਾਏ,
ਨਾਨਕ ਜੀਵੈ ਹਰ ਹਰ ਧਿਆਏ।
ਨਾਨਕ ਜੀਵੈ ਹਰ ਚਰਨ ਧਿਆਏ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਰਮ ਸਨਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ।
waheguru waheguru.